ਨਵੇਂ ਸਾਲ ਨੂੰ ਲੈ ਕੇ ਇਲੈਬੋਰੇਟ ਅਰੇਂਜਮੈਂਟਸ ਕੀਤੇ ਗਏ ਨੇ ਜੀ। ਸਾਰੇ ਬਾਰਡਰਸ ਤੇ ਅਸੀਂ ਨਾਕਾਬੰਦੀ ਕੀਤੀ। ਡਰੰਕਨ ਡਰਾਈਵਿੰਗ ਤੇ ਸਪੈਸ਼ਲ ਫੋਕਸ ਰਹੇਗਾ ਤੇ ਹਰ ਨਾਕੇ ਤੇ ਚੈਕਿੰਗ ਕੀਤੀ ਜਾਏਗੀ। ਨੋਇਸ ਪੋਲਿਊਸ਼ਨ ਦੀ ਕੋਈ ਵਾਇਲੇਸ਼ਨ ਨਹੀਂ ਹੋਣੀ ਚਾਹੀਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਨਵੇਂ ਸਾਲ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਦੀ ਕਿਸ ਤਰੀਕੇ ਦੀ ਤਿਆਰੀਆਂ ਨੇ, ਕਿਉਂਕਿ ਚੰਡੀਗੜ੍ਹ ਦੇ ਨਾਲ ਪੰਚਕੂਲਾ, ਮੋਹਾਲੀ ਦਾ ਜਿਹੜਾ ਹੈਗਾ ਬਾਰਡਰ ਵੀ ਲੱਗਦਾ ਹੈਗਾ, ਨਾਲ ਸ਼ਹਿਰ ਲੱਗਦੇ ਨੇ। ਮੈਮ, ਕਿਸ ਤਰੀਕੇ ਕੇ ਸਾਥ ਜੋ ਹੈ ਤਿਆਰੀ ਕੀ- ਕੀਤੀ ਗਈ ਹੈ ਚੰਡੀਗੜ੍ਹ ਦੇ ਵਿੱਚ ਨਵੇਂ ਸਾਲ ਨੂੰ ਲੈ ਕੇ?
ਨਵੇਂ ਸਾਲ ਨੂੰ ਲੈ ਕੇ ਇਲੈਬੋਰੇਟ ਅਰੇਂਜਮੈਂਟਸ ਕੀਤੇ ਗਏ ਨੇ ਜੀ। ਸਾਰੇ ਬਾਰਡਰਸ ਤੇ ਅਸੀਂ ਨਾਕਾਬੰਦੀ ਕੀਤੀ ਹੈ। ਚੰਡੀਗੜ੍ਹ ਚ ਇੰਟਰਨਲ ਪਲੇਸਿਸ ਤੇ ਵੀ ਨਾਕਾਬੰਦੀ ਕੀਤੀ ਹੈ। ਡਰੰਕਨ ਡਰਾਈਵਿੰਗ ਤੇ ਸਪੈਸ਼ਲ ਫੋਕਸ ਰਹੇਗਾ ਤੇ ਹਰ ਨਾਕੇ ਤੇ ਚੈਕਿੰਗ ਕੀਤੀ ਜਾਏਗੀ। ਸ਼ੱਕੀ ਵਿਅਕਤੀਆਂ ਦੀ ਚੈਕਿੰਗ ਹੋਏਗੀ। ਕਿਸੇ ਵੀ ਇਲੀਗਲ ਐਲੀਮੈਂਟ ਨੂੰ ਕੋਈ ਵੀ ਸ਼ਰਾਰਤ ਕਰਨ ਨਹੀਂ ਦਿੱਤੀ ਜਾਏਗੀ।
ਮੈਮ, ਬੇਸਿਕਲੀ ਕਲੱਬਾਂ ਦੇ ਵਿੱਚ ਯੂਥ ਜਿਹੜਾ ਜਾਂਦਾ ਹੈਗਾ ਤੇ ਕਲੱਬਾਂ ਨੂੰ ਕਿਸ ਤਰੀਕੇ ਦੇ ਇੰਸਟਰਕਸ਼ਨ ਦਿੱਤੀ ਗਈਆਂ ਚੰਡੀਗੜ੍ਹ ਪੁਲਿਸ ਵੱਲੋਂ?
ਦੇਖੋ, ਸਾਡੀ ਇਹੀ ਇੰਸਟਰਕਸ਼ਨ ਹੈ ਕਿ ਜਿਹੜਾ ਆਪਰੇਸ਼ਨ ਟਾਈਮ ਹੈ, ਉੱਥੇ ਤੱਕ ਹੀ ਆਪਰੇਟ ਕਰਨ। ਨੋਇਸ ਪੋਲਿਊਸ਼ਨ ਦੀ ਕੋਈ ਵਾਇਲੇਸ਼ਨ ਨਹੀਂ ਹੋਣੀ ਚਾਹੀਦੀ। ਅੰਦਰ ਕੋਈ ਵੀ ਇਲੀਗਲ ਐਕਟੀਵਿਟੀ ਨਹੀਂ ਹੋਣੀ ਚਾਹੀਦੀ, ਜਿਹਦੇ ਤੇ ਸਾਡੀ ਪੂਰੀ ਨਜ਼ਰ ਰਹੇਗੀ।
ਡਾਇਲ ਇੱਕ ਸੌ ਬਾਰਾਂ ਤੋਂ ਇਲਾਵਾ ਕਿਹੜੀ ਕਿਹੜੀ ਸੇਵਾਵਾਂ ਰਹੇਗੀਆਂ?
ਇੱਕ ਸੌ ਬਾਰਾਂ ਜੀ ਇੰਟੀਗ੍ਰੇਟਿਡ ਹੈਲਪਲਾਈਨ ਹੈ, ਨੈਸ਼ਨਲ ਹੈਲਪਲਾਈਨ ਹੈ ਤੇ ਇਨ- ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ।
ਕਿੰਨੇ ਡਰਿੰਕ ਐਂਡ ਡਰਾਈਵ ਦੇ ਨਾਕੇ ਰਹੇਂਗੇ ਮੈਮ ਸ਼ਹਿਰ ਦੇ ਵਿੱਚ?
ਨਹੀਂ, ਉਹ ਨੰਬਰ ਨਹੀਂ ਮੈਂ ਦੱਸ ਸਕਦੀ, ਬਟ ਪੰਜਾਹ ਤੋਂ ਉੱਪਰ ਨਾਕਾਬੰਦੀ ਪੂਰੇ ਸ਼ਹਿਰ ਵਿੱਚ ਕੀਤੀ ਜਾਏਗੀ।
ਪੰਜਾਹ ਤੋਂ ਉੱਪਰ ਨਾਕਾਬੰਦੀ। ਤੇ ਮੈਮ, ਆਖਰ ਦੇ ਵਿੱਚ ਚੰਡੀਗੜ੍ਹ ਦੀ ਜਨਤਾ ਨੂੰ ਕੀ ਕਹਿਣਾ ਚਾਹੋਗੇ?
ਅ, ਸਾਡੇ ਵੱਲੋਂ, ਚੰਡੀਗੜ੍ਹ ਪੁਲਿਸ ਵੱਲੋਂ ਸਾਰੇ ਚੰਡੀਗੜ੍ਹ ਵਾਸੀਆਂ ਨੂੰ ਨਵੇਂ ਸਾਲ ਦੀ ਸ਼ੁਭਕਾਮਨਾਵਾਂ। ਅਸੀਂ ਉਮੀਦ ਰੱਖਦੇ ਹਾਂ ਨਵੇਂ ਸਾਲ 'ਚ ਵੀ ਅਸੀਂ ਉਸੇ ਤਤਪਰਤਾ ਨਾਲ ਸਰਵ ਕਰੀਏ ਚੰਡੀਗੜ੍ਹ ਨੂੰ, ਜਿਹਦੇ ਤੱਕ ਹੁਣ ਤੱਕ ਕਰਦੇ ਆਏ ਹਾਂ, ਤੇ ਉਹ- ਉਵੇਂ ਹੀ ਅਸੀਂ ਚੰਗੀ ਤਰ੍ਹਾਂ ਚੰਡੀਗੜ੍ਹ ਨੂੰ ਸਰਵ ਕਰੀਏ।
Thank you so much, ma'am.